ਇਨ੍ਹੀਂ ਦਿਨੀਂ ਇੰਡੋ ਕੈਨੇਡੀਅਨ ਬੱਸਾਂ, ਪਨ ਬੱਸਾਂ ਦਿੱਲੀ ਵੱਲ ਜਾਣ ਕਾਰਨ ਟੈਕਸੀਆਂ ਦਾ ਕੰਮ ਦਿਨ ਪ੍ਰਤੀ ਦਿਨ ਘਟ ਰਿਹਾ। ਦੱਸ ਦਈਏ ਕਿ ਸੁਪਰ ਟੈਕਸੀ ਸਟੈਂਡ ਫਗਵਾੜਾ ਨੇ ਸਵਾਰੀਆਂ ਦੀ ਸਹੂਲਤ ਵਾਸਤੇ ਦੇਖਦੇ ਹੋਏ ਦਿੱਲੀ ਵੱਲ ਜਾਣ ਵੇਲੇ ਵਨ ਵੇ ਕਿਰਾਇਆ ਲੈਣ ਦਾ ਫੈਸਲਾ ਕੀਤਾ, ਤਾਂ ਕਿ ਸਵਾਰੀਆਂ ਤੇ ਵਾਧੂ ਪੈਸਿਆਂ ਦਾ ਬੋਝ ਨਾ ਪਵੇ ਤੇ ਸਵਾਰੀ ਇੱਕ ਪਾਸੇ ਦਾ ਕਿਰਾਇਆ ਦੇ ਕੇ ਟੈਕਸੀਆਂ ਵਿੱਚ ਜਾਇਜ਼ ਰੇਟਾਂ ਤੇ ਸਫ਼ਰ ਕਰ ਸਕਣ। ਪਰ ਨਵਾਂ ਸ਼ਹਿਰ ਦੀ ਟੈਕਸੀ ਯੂਨੀਅਨ ਇਸ ਗੱਲ ਦਾ ਵਿਰੋਧ ਕਰਦੀ ਹੈ ਕਿ ਅਸੀਂ ਇਸ ਤਰ੍ਹਾਂ ਨਹੀਂ ਹੋਣ ਦੇਣਾ, ਡਰਾਈਵਰ ਦੋਵੇਂ ਪਾਸੇ ਦਾ ਕਿਰਾਇਆ ਲੈਣ, ਜਿਸ ਨਾਲ ਯੂਨੀਅਨਾਂ ਵਿੱਚ ਤਕਰਾਰ ਪੈਦਾ ਹੋ ਰਿਹਾ ਅਤੇ ਤਕਰਾਰ ਪੈਦਾ ਹੋ ਗਈ। ਇਸੇ ਸੰਬੰਧ ਵਿੱਚ ਸੁਪਰ ਟੈਕਸੀ ਸਟੈਂਡ ਫਗਵਾੜਾ ਦੀ ਇੱਕ ਵਿਸ਼ੇਸ਼ ਬੈਠਕ ਪੰਜਾਬ ਕਿੰਗ ਹੋਟਲ ਮੇਟਾ ਵਿਖੇ ਹੋਈ। ਬੈਠਕ ਵਿੱਚ ਟੈਕਸੀ ਡਰਾਈਵਰਾਂ ਨੇ ਫੈਸਲਾ ਲਿਆ ਕਿ 12 ਅਪ੍ਰੈਲ ਦਿਨ ਸ਼ੁੱਕਰਵਾਰ ਨੂੰ ਇੱਕ ਮੰਗ ਪੱਤਰ ਡੀਸੀ ਨਵਾਂਸ਼ਹਿਰ ਨੂੰ ਦਿੱਤਾ ਜਾਵੇਗਾ। ਬੈਠਕ ਵਿੱਚ ਰਾਜਨ ਜੋਸ਼ੀ, ਸਰਬਜੀਤ ਵਾਲੀਆ, ਸਿੱਪੀ ਬਲਜੀਤ ਮਾਧੋਪੁਰ, ਦੀਪਾ ਜਗਦੀਸ਼ ਪਲਾਹੀ, ਰਾਜਾ ਪਲਾਹੀ, ਕਾਕੂ ਫਗਵਾੜਾ, ਦੀਪਾ ਮਾਧੋਪੁਰ, ਵਿੰਦੀ ਫਗਵਾੜਾ ਆਦਿ ਮਨੀ ਮੌਜੂਦ ਰਹੇ। ਦਿਖਾਉਂਦੇ ਹਾਂ ਪੂਰੀ ਵੀਡੀਓ, ਪੂਰੀ ਖਬਰ ਦੇਖੋ ਇਸ ਵੀਡੀਓ ਦੇ ਅੰਦਰ। PHAGWARA EXPRESS NEWS channel ਤੋਂ ਵਿਨੋਦ ਸ਼ਰਮਾ ਦੀ ਇਹ ਖਾਸ ਰਿਪੋਰਟ ਹਰੀਸ਼ ਭੰਡਾਰੀ ਦੇ ਨਾਲ।
ਹਾਂ ਸਰ, ਤੁਸੀਂ ਅੱਜ ਮੀਟਿੰਗ ਕੀਤੀ, ਕਿਸ ਵਿਸ਼ੇ ਤੇ ਕੀਤੀ ਹੈ?
ਸਰ, ਅੱਜ ਜਿਹੜੀ ਮੀਟਿੰਗ ਸਾਡੀ ਹੋਈ ਹੈ, ਉਹ ਫਗਵਾੜੇ ਦੇ ਵਿੱਚ ਜਿੰਨੇ ਵੀ ਸਾਡੇ ਵੀਰ ਪਿਕ ਡਰੋਪ ਜਾਂ ਵਨ ਵੇ ਦਾ ਕਹਿ ਲਈਏ ਉਹ ਕੰਮ ਕਰਦੇ ਆ, ਅਸੀਂ ਸਾਰੇ ਭਰਾ ਇਕੱਠੇ ਹੋਏ ਆ। ਸਾਡਾ ਮੇਨ ਮਕਸਦ ਜੋ ਨਵੇਂ ਸ਼ਹਿਰ ਵਿੱਚ ਸਾਡੇ ਹੀ ਭਰਾਵਾਂ ਵੱਲੋਂ ਇੱਕ ਵਿਚਾਰ ਚੱਲ ਰਿਹਾ ਕਿ ਅਸੀਂ ਜੋ ਵਨ ਵੇ ਦਾ ਕੰਮ ਆ ਉਹ ਅਸੀਂ ਨਹੀਂ ਕਰਨ ਦੇਵਾਂਗੇ ਕਿਸੇ ਨੂੰ। ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਉਹ ਕਹਿੰਦੇ ਆ ਕਿ ਅਸੀਂ ਕਿਸੇ ਵੀ ਬੰਦੇ ਨੂੰ ਇਹ ਕੰਮ ਕਰਨ ਤੋਂ ਰੋਕਾਂਗੇ, ਜਾਂ ਅਸੀਂ ਗੱਡੀਆਂ ਫੜਾਂਗੇ, ਜਾਂ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਗੱਡੀਆਂ ਦੇ ਚਲਾਨ ਕਰਾਵਾਂਗੇ। ਸੋ ਭਰਾ ਤਾਂ ਸਾਡੇ ਹੀ ਹੈ, ਲੇਕਿਨ ਸਾਡੇ ਵਿਚਾਰ ਜਿਹੜੇ ਉਹਨਾਂ ਦੇ ਨਾਲ ਨਹੀਂ ਮਿਲਦੇ। ਅੱਜ ਅਸੀਂ ਇਹ ਵਿਚਾਰ ਵਟਾਂਦਰਾ ਕੀਤਾ ਵੀ ਅਸੀਂ ਜਿੰਨੇ ਵੀ ਮੈਂਬਰ ਇੱਥੇ ਇਕੱਠੇ ਹੋਏ ਆ, ਅਸੀਂ ਫਗਵਾੜਾ ਔਰ ਪੂਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕੰਮ ਪਹਿਲਾਂ ਵਨ ਵੇ ਦਾ ਚੱਲ ਰਿਹਾ, ਉਹ ਅਸੀਂ ਕੰਮ ਕਰਾਂਗੇ। ਔਰ ਸਵੇਰੇ ਠੀਕ 10 ਤੋਂ 11 ਦੇ ਵਿੱਚ ਸਵੇਰੇ ਅਸੀਂ ਨਵਾਂ ਸ਼ਹਿਰ ਪਹੁੰਚਾਂਗੇ ਔਰ ਡੀਸੀ ਸਾਹਿਬ ਨੂੰ ਆਪਣਾ ਮੰਗ ਪੱਤਰ ਦੇਵਾਂਗੇ ਕਿ ਅਸੀਂ ਨਵਾਂ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਭਰਾ ਵਨ ਵੇ ਦਾ ਕੰਮ ਕਰਦੇ ਆ, ਅਸੀਂ ਉਹਨਾਂ ਦੇ ਨਾਲ ਖੜ੍ਹੇ ਆ। ਔਰ ਜੇ ਸਾਡੇ ਨਵੇਂ ਸ਼ਹਿਰ ਵਾਲੇ ਭਰਾ ਜਿਹੜੇ ਵਨ ਵੇ ਦਾ ਕੰਮ ਕਰਨਾ ਚਾਹੁੰਦੇ ਆ, ਅਸੀਂ ਵੀ ਉਹਨਾਂ ਦਾ ਸਾਥ ਹਰ ਤਰ੍ਹਾਂ ਦੇਣ ਨੂੰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ ਜੀ।
ਹੁਣ ਕੀ ਪਰੇਸ਼ਾਨੀ ਆ ਰਹੀ ਹੈ? ਪਹਿਲਾਂ ਕੀ ਮਾਮਲਾ ਸੀ?
ਸਰ, ਪਹਿਲਾ ਮਾਮਲਾ ਇਹ ਸੀਗਾ ਜੀ ਵੀ ਸਾਰੇ ਭਰਾ ਰਲ ਮਿਲ ਕੇ ਕੰਮ ਕਰਦੇ ਸੀ। ਜਿਹੜੇ ਭਰਾ ਅੱਜ ਸਾਨੂੰ ਰੋਕ ਰਹੇ ਆ, ਉਹ ਸਾਡੇ ਹੀ ਕੋਲੋਂ ਸਵਾਰੀਆਂ ਲੈ ਕੇ ਦਿੱਲੀ ਤੋਂ ਜਾਂ ਇੱਧਰੋਂ ਉਹ ਆਉਂਦੇ ਸੀਗੇ ਔਰ ਉਹ ਡਬਲ ਡਬਲ ਕੰਮ ਕਰਦੇ ਸੀ। ਇੱਧਰੋਂ ਵੀ ਲੈ ਕੇ ਜਾਂਦੇ ਸੀਗੇ ਸਵਾਰੀਆਂ, ਉਹਨਾਂ ਕੋਲੋਂ ਪੂਰੇ ਪੈਸੇ ਲੈਂਦੇ ਸੀ, ਉੱਧਰੋਂ ਸਾਡੇ ਕੋਲੋਂ ਲੈ ਕੇ ਆਉਂਦੇ ਸੀਗੇ, ਭਾਜੀ ਸਾਨੂੰ ਸਵਾਰੀ ਦੇ ਦਿਓ। ਠੀਕ ਹੈ ਜੀ। ਤੇ ਹੁਣ ਅਸੀਂ ਉਹਨਾਂ ਨੂੰ ਕਿਹਾ ਵੀ ਜਿੱਦਾਂ ਤੁਸੀਂ ਪਹਿਲਾਂ ਚੱਲਦੇ ਉੱਦਾਂ ਚੱਲੀ ਜਾਓ, ਲੇਕਿਨ ਉਹਨਾਂ ਨੂੰ ਉਹ ਨਹੀਂ ਵਧੀਆ ਲੱਗ ਰਿਹਾ।
ਉਧਰੋਂ ਜਿੱਦਾਂ ਸਵਾਰੀ ਲੈ ਕੇ ਆਉਂਦੇ ਸੀ, ਡਬਲ ਮੁਨਾਫਾ ਖੱਟਦੇ ਸੀ।
ਉਹ ਡਬਲ ਕੱਟਦੇ ਸੀ ਜੀ, ਅਸੀਂ ਤਾਂ ਕਰਦੇ ਹੀ 92 ਆ।
ਤੇ ਹੁਣ ਕੀ ਮੰਗ ਕੀ ਹੈਗੀ ਮੇਨ?
ਸਾਡੀ ਸਵੇਰੇ ਮੰਗ ਡੀਸੀ ਸਾਹਿਬ ਨੂੰ ਇਹੀ ਰਹੂਗੀ ਜੀ ਕਿ ਇਹ ਜਿਹੜਾ ਪ੍ਰਸ਼ਾਸਨ ਦੀ ਸਾਨੂੰ ਧਮਕੀ ਦੇ ਰਹੇ ਆ, ਅਸੀਂ ਪ੍ਰਸ਼ਾਸਨ ਤੋਂ ਵੀ ਔਰ ਡੀਸੀ ਸਾਹਿਬ ਤੋਂ ਵੀ ਇਹ ਮੰਗ ਕਰਦੇ ਆ ਵੀ ਜਿਸ ਤਰ੍ਹਾਂ ਅਸੀਂ ਆਪਣਾ ਕੰਮ ਪਹਿਲਾਂ ਕਰਦੇ ਆ, ਉਸੇ ਹੀ ਅਸੀਂ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਆਪਣਾ ਕੰਮ ਕਰਨਾ ਚਾਹੁੰਦੇ ਆ। ਨਾ ਅਸੀਂ ਕਿਸੇ ਨੂੰ ਰੋਕਦੇ ਆ ਔਰ ਨਾ ਹੀ ਅਸੀਂ ਕਿਸੇ ਨੂੰ ਰੋਕਣ ਦੇ ਵਿੱਚ ਕੋਈ ਦਿਲਚਸਪੀ ਰੱਖਦੇ ਆ ਜੀ।
ਜਿਸ ਤਰ੍ਹਾਂ ਉਧਰੋਂ ਸਵਾਰੀ ਦਿੱਲੀਓਂ ਲੈ ਲੈਂਦੇ ਹੈਗੇ ਆ, ਉਹਦੇ ਵਿੱਚ ਕੀ ਨੁਕਸਾਨ ਹੈਗਾ ਵਾ?
ਸਰ, ਉਹਨਾਂ ਨੂੰ ਪ੍ਰੋਬਲਮ ਹੈ ਜੀ। ਉਹ ਕਹਿੰਦੇ ਜੀ ਅਸੀਂ ਸਵਾਰੀ ਕੋਲੋਂ ਡਬਲ ਕਿਰਾਇਆ ਲੈਣਾ ਔਰ ਅਸੀਂ ਉਧਰੋਂ ਵੀ ਜਦੋਂ ਸਾਨੂੰ ਸਵਾਰੀ ਮਿਲੂਗੀ, ਅਸੀਂ ਉਹ ਵੀ ਲੈ ਕੇ ਜਾਵਾਂਗੇ। ਉਹ ਡਬਲ ਮੁਨਾਫਾ ਚਾਹੁੰਦੇ ਆ ਜੀ।
ਤੇ ਹੁਣ ਕੀ ਮੰਗ ਹੈਗੀ ਮੇਨ?
ਸਾਡੀ ਮੰਗ ਤਾਂ ਤੁਹਾਨੂੰ ਦੱਸਿਆ ਸਰ ਕਿ ਇਹੀ ਹੈ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਕੰਮ ਕਰਦੇ ਆ, ਸਵਾਰੀ ਇੱਧਰੋਂ ਲੈ ਕੇ ਜਾਂਦੇ ਆ, ਅਸੀਂ ਉਹਨਾਂ ਕੋਲੋਂ ਅੱਧਾ ਕਿਰਾਇਆ ਲੈਂਦੇ ਆ, ਉਧਰੋਂ ਲੈ ਕੇ ਆਉਂਦੇ, ਉਹਨਾਂ ਕੋਲੋਂ ਅੱਧਾ ਕਿਰਾਇਆ ਲੈਂਦੇ ਜੀ। ਸੇਮ ਅਸੀਂ ਉਸੇ ਤਰ੍ਹਾਂ ਹੀ ਆਪਣਾ ਕੰਮ ਕਰਨਾ ਚਾਹੁੰਦੇ ਆ ਜੀ। ਆਪ ਸਾਡੇ ਕੋਲ ਕਿਸੇ